ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ ਕਰਨਲ ਮਾਮਲੇ ਨੂੰ ਲੈ ਕੇ, ਜਿਹਦੇ ਵਿੱਚ ਬਈ ਕਰਨਲ ਮਾਮਲਾ ਫਿਰ ਤੋਂ ਸੀਬੀਆਈ ਨੂੰ ਸੌਂਪ ਦਿੱਤਾ ਗਿਆ, ਜਿਹਦੇ ਵਿੱਚ ਇਹ ਚਾਰ ਪੁਲਿਸ ਵਾਲੇ ਸਾਢੇ ਤਿੰਨ ਮਹੀਨੇ ਹੋ ਗਏ ਇਹ ਭਗੌੜੇ ਸੀ। ਕਰਨਲ ਦੀ ਜਦੋਂ ਕੁੱਟਮਾਰ ਹੁੰਦੀ ਹੈ, ਤੇਰਾਂ ਤਰੀਕ ਦੀ ਇਹ ਘਟਨਾ ਵਾਪਰਦੀ ਆ ਤੇ ਜਿਹੜਾ ਪਟਿਆਲਾ ਹਸਪੀਟਲ ਦੇ ਸਾਹਮਣੇ ਤੇ ਜਿਹੜਾ ਇੱਕ ਢਾਬਾ ਗਾ ਤੇ ਉੱਥੇ ਕੁੱਟਮਾਰ ਹੁੰਦੀ ਹੈ। ਪਹਿਲਾਂ ਇੱਕ ਵੀਡੀਓ ਸੁਣਾ ਦਈਏ ਆਪਾਂ, ਬਣੇ ਰਹੋ ਚੈਨਲ ਤੇ, ਦੋ ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਕਰਾਂਗੇ ਅਗਲੇ ਵਿਚਾਰ ਸਾਂਝੇ। ਤਾਂ ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ, ਬਣੇ ਰਹੋ ਚੈਨਲ ਤੇ।
ਹਾਈ ਕੋਰਟ ਨੇ ਇੱਕ ਵੱਡਾ ਹੁਕਮ ਦਿੱਤਾ, ਜਿਸ ਵਿੱਚ ਕਰਨਲ ਬਾਠ ਦਾ ਕੇਸ ਸੀਬੀਆਈ ਦੇ ਹਵਾਲੇ ਕਰ ਦਿੱਤਾ ਹੈ। ਕੇਸ ਨੂੰ ਸਹੀ ਅੰਜਾਮ ਤੱਕ ਪਹੁੰਚਾ ਸਕੀ ਪੰਜਾਬ ਪੁਲਿਸ ਤੇ ਨਾ ਹੀ ਚੰਡੀਗੜ੍ਹ ਪੁਲਿਸ। ਇਹ ਨਲਾਇਕੀ ਕਿੱਥੇ ਰਹੀ?
ਕੋਈ ਵੀ ਜਨਤਾ ਇਨਸਾਫ ਵਾਸਤੇ ਉਹਨੂੰ ਸੜਕ ਤੋਂ ਸੰਸਦ ਤੱਕ ਜਾਣਾ ਪੈਂਦਾ, ਉਸ ਤੋਂ ਪਹਿਲਾਂ ਸਰਕਾਰਾਂ ਇਨਸਾਫ ਨਹੀਂ ਦਿੰਦੀਆਂ। ਪਰ ਬਦਕਿਸਮਤੀ ਦੇ ਨਾਲ ਨਾ ਪਟਿਆਲਾ ਪੁਲਿਸ ਨੇ, ਨਾ ਪੰਜਾਬ ਸਰਕਾਰ ਨੇ, ਨਾ ਹੀ ਇਹਨੂੰ ਗੰਭੀਰਤਾ ਦੇ ਨਾਲ ਲਿਆ, ਨਾ ਹੀ ਆਪਣੀ ਸੰਜੀਦਗੀ ਦਿਖਾਈ ਤੇ ਨਾ ਹੀ ਆਪਣੀ ਆਰਮੀ ਦੇ ਪ੍ਰਤੀ, ਆਰਮੀ ਮੀਨਸ ਨੇਸ਼ਨ, ਨਾ ਹੀ ਆਪਣੀ ਨੇਸ਼ਨ ਪ੍ਰਤੀ ਇਹਨਾਂ ਨੇ ਕੋਈ ਡੈਡੀਕੇਸ਼ਨ ਦਿਖਾਈ। ਵੈਸੇ ਤੇ ਅਗਰ ਚੰਗੀ ਸਰਕਾਰ ਹੋਵੇ, ਚੰਗਾ ਪ੍ਰਸ਼ਾਸਨ ਹੋਵੇ, ਚੰਗਾ ਪੁਲਿਸ ਅਫਸਰ ਹੋਵੇ, ਤਾਂ ਨਾਲ ਦੀ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਸੀ। ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਕਾਰਵਾਈ ਕਰਨ ਦੀ ਬਜਾਏ ਇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਹੈਗਾ। ਸਵਾਲ ਖੜੇ ਹੋਏ ਕਿ ਆਖਿਰ ਪਟਿਆਲਾ ਪੁਲਿਸ ਨੇ ਕਿਉਂ ਠੰਡੇ ਬਸਤੇ 'ਚ ਪਾਇਆ? ਵਜ੍ਹਾ ਸਭ ਤੋਂ ਵੱਡੀ ਸੀ ਕਿ ਜਿਹੜੇ ਚਾਰ ਪੁਲਿਸ ਅਫਸਰ, ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਤੇ ਇਲਜ਼ਾਮ ਲੱਗੇ ਨੇ ਵਧੀਕੀ ਕਰਨ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ, ਇਹਨਾਂ ਨੇ ਪਹਿਲਾਂ ਇੱਕ ਇਨਕਾਊਂਟਰ ਕੀਤਾ ਸੀ। ਉਹ ਇਨਕਾਊਂਟਰ ਤੇ ਵੀ ਸਵਾਲ ਖੜੇ ਹੋ ਰਹੇ ਸੀ ਕੋਈ ਸੱਚਾ ਵਾ ਕਿ ਝੂਠਾ, ਕਿਉਂਕਿ ਜਦੋਂ ਇਨਕਾਊਂਟਰ ਕੀਤਾ ਸੀ, ਬੱਚਾ ਚੁੱਕ ਕੇ ਜਿਹੜਾ ਬਚਾਇਆ ਸੀ, ਪੰਜਾਬ ਦੇ ਕੈਬਨਿਟ ਮੰਤਰੀਆਂ ਨੇ ਨੰਬਰ ਬਣਾਏ ਸੀ, ਆਪਣੇ ਅਨਾਉਂਸਮੈਂਟ ਕੀਤੀ ਸੀ, ਕੁੱਛੜ ਨਿਆਣਾ ਚੁੱਕੇ, ਭਾਵੇਂ ਆਪਣਾ ਨਿਆਣਾ ਕਦੀ ਕੁੱਛੜ ਚੁੱਕਿਆ ਨਾ ਹੋਵੇ, ਪਰ ਇਹ ਕੁੱਛੜ ਚੁੱਕ ਕੇ ਨਿਆਣਾ ਸਰਕਾਰ ਨੇ ਬੜੇ ਸੋਹਲੇ ਗਾਏ ਸੀ। ਫੇਕ ਐਨਕਾਊਂਟਰ ਤੇ ਨਾਮ ਦਿੱਤੇ ਹੋਣ, ਰੈਂਕ ਦੇਣੇ ਹੋਣ, ਤੇ ਫਿਰ ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਪੋਸੀਬਲ ਨਹੀਂ ਸੀ। ਜੇ ਕਾਰਵਾਈ ਕਰਨ ਤੇ ਸਰਕਾਰ ਨੂੰ ਡਰ ਸੀ ਜਾਂ ਵੱਡੇ ਪੁਲਿਸ ਅਫਸਰਾਂ ਨੂੰ ਡਰ ਸੀ ਕਿ ਮੂੰਹ ਖੋਲ ਦੇਣਗੇ। ਚਾਰ ਥਾਣੇਦਾਰਾਂ ਨੂੰ ਬਚਾਉਂਦੇ ਬਚਾਉਂਦੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਫਸ ਗਈ ਤੇ ਚੰਡੀਗੜ੍ਹ ਪੁਲਿਸ ਵੀ ਫਸ ਗਈ।
ਪਰ ਤਿੰਨ ਸੌ ਸੱਤ ਦੀ ਧਾਰਾ ਪਿਛਲੀ ਦਸ ਤਰੀਕ ਨੂੰ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਹਟਾ ਦਿੱਤੀ, ਕਹਿੰਦੇ ਜ਼ਰੂਰਤ ਹੀ ਨਹੀਂ ਹੈ ਇਹ ਧਾਰਾ ਲਾਉਣ ਦੀ।
ਚੰਡੀਗੜ੍ਹ ਪੁਲਿਸ ਨੂੰ ਧਾਰਾ ਵਧਾਉਣ ਘਟਾਉਣ ਵਾਸਤੇ ਡਿਊਟੀ ਨਹੀਂ ਦਿੱਤੀ ਸੀ, ਇੱਕ ਇਨਵੈਸਟੀਗੇਸ਼ਨ ਦੀ ਦਿੱਤੀ ਸੀ। ਉਹ ਕਿੰਨਾ ਗਲਤ ਹੈਗਾ, ਤੁਸੀਂ ਰਿਕਮੈਂਡ ਕਰ ਸਕਦੇ ਹੈਗੇ, ਤੁਸੀਂ ਤਿੰਨ ਸੌ ਸੱਤ ਮਨਫੀ ਨਹੀਂ ਸੀ ਕਰ ਸਕਦੇ ਹੈਗੇ, ਤੁਹਾਨੂੰ ਤੇ ਸਗੋਂ ਹੋਰ ਐਡ ਆਨ ਕਰਨੀਆਂ ਚਾਹੀਦੀਆਂ ਸੀ। ਆਹ ਤੇ ਫਿਰ ਚੰਡੀਗੜ੍ਹ ਪੁਲਿਸ ਦੀ ਵੀ ਥੂ ਥੂ ਹੋਈ।
ਜੀ, ਇਹ ਜੋ ਕਰਨਲ ਮਾਮਲੇ ਨੂੰ ਲੈ ਕੇ ਜਿਹੜੀ ਕਿ ਹੁਣ ਦੀ ਅਪਡੇਟ ਆਈ ਹੈ ਸਾਹਮਣੇ, ਜਿਹਦੇ ਵਿੱਚ ਬਈ ਸੀਬੀਆਈ ਫਿਰ ਤੋਂ ਜਾਂਚ ਕਰੂ ਇਸ ਮਾਮਲੇ ਨੂੰ ਤੇ ਜਿਹੜੇ ਇਹ ਚਾਰ ਪੁਲਿਸ ਵਾਲੇ ਸਾਢੇ ਤਿੰਨ ਮਹੀਨੇ ਤੋਂ ਭਗੌੜੇ ਆ ਇਸ ਮਾਮਲੇ ਦੇ ਵਿੱਚ। ਜੇ ਗੱਲ ਕਰੀਏ ਪਟਿਆਲਾ ਪੁਲਿਸ ਨਾਕਾਮ ਰਹੀ ਆ, ਚੰਡੀਗੜ੍ਹ ਪੁਲਿਸ ਇਸ ਮਾਮਲੇ 'ਚ ਨਾਕਾਮ ਰਹੀ ਆ। ਤੇ ਜੇ ਗੱਲ ਕਰੀਏ ਐਸਐਸਪੀ ਨਾਨਕ ਸਿੰਘ, ਜਿਹੜਾ ਇਸ ਪੂਰਾ ਇਸ ਮਾਮਲੇ ਦਾ ਮਾਸਟਰਮਾਈਂਡ ਆ, ਤੇ ਉਹਨੂੰ ਐਸਐਸਪੀ ਤੋਂ ਡੀਜੀਪੀ ਬਣਾ ਦਿੱਤਾ ਗਿਆ, ਤੇ ਪਰ ਇਹ ਮਾਮਲਾ ਹਾਲੇ ਤੱਕ ਬਈ ਅੱਧ ਵਿਚਕਾਰ ਲਟਕਿਆ ਖੜਾ ਗਿਆ। ਜੇ ਗੱਲ ਕਰੀਏ ਹੁਣ ਜਸਪ੍ਰੀਤ ਮਾਮਲਾ, ਨਰਿੰਦਰਦੀਪ ਮਾਮਲਾ ਤੇ ਕਰਨਲਦੀਪ ਕਰਨਲ ਮਾਮਲਾ, ਤੇ ਪਰ ਇਹਦੇ ਵਿੱਚ ਹੁਣ ਬਹੁਤ ਵੱਡੀ ਅਪਡੇਟ ਜਿਹੜੀ ਆਈ ਹੈ ਸਾਹਮਣੇ, ਸੀਬੀਆਈ ਫਿਰ ਤੋਂ ਜਾਂਚ ਕਰੂਗੀ, ਜੋ ਵੱਡੇ ਅਫਸਰਾਂ ਨੇ ਇਹ ਜੋ ਆਪਣੇ ਬੰਨਿਓ ਕਹਿ ਦਿੱਤਾ ਗਿਆ। ਤੇ ਪਰ ਹੁਣ ਜਿਹੜੇ ਕਿ ਇਹ ਚਾਰ ਇੰਸਪੈਕਟਰਾਂ ਤੇ ਚਾਰਾਂ ਦੀ ਹੁਣ ਇੱਕ ਸ਼ਾਮਤ ਆ ਜਾਊਗੀ। ਕਹਿਣ ਦਾ ਮਤਲਬ ਜਿਹੜੇ ਇਹ ਹੁਣ ਦੀਆਂ ਖਬਰਾਂ ਇਹਨਾਂ ਦੇ ਵਿੱਚ, ਜਿਵੇਂ ਉਸ ਪਰਿਵਾਰ ਦਾ ਕਹਿਣਾ ਵੀ ਅਸੀਂ ਹਰ ਕੋਰਟ ਦਾ ਦਰਵਾਜ਼ਾ ਖੜਕਾਇਆ ਪਰ ਲੇਕਿਨ ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਗੱਲ ਕਰੀਏ ਨਰਿੰਦਰਦੀਪ, ਇੱਕ ਘਟਨਾ ਵਾਪਰਦੀ ਆ ਬਠਿੰਡੇ ਦੇ ਵਿੱਚ, ਤਾਂ ਬਈ ਨਰਿੰਦਰਦੀਪ ਨਾਲ ਕੀ ਹੁੰਦਾ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ। ਇਹ ਪੰਜਾਬ ਪੁਲਿਸ ਨੂੰ ਇੱਕ ਕਿਡਨੈਪ ਕਰ ਲੈਂਦੀ ਆ, ਬਾਅਦ ਦੇ ਵਿੱਚ ਗੁਪਤ ਅੰਗਾਂ 'ਤੇ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ। ਤੇ ਐਸੇ ਲੋਟੀ ਜਸਪ੍ਰੀਤ ਮਾਮਲਾ ਗਾ, ਜਸਪ੍ਰੀਤ ਮਾਮਲਾ ਵੀ ਫੇਕ ਐਨਕਾਊਂਟਰ ਸਾਬਤ ਹੋਇਆ। ਤਾਂ ਇਹ ਕਈ ਮਾਮਲੇ ਜੁੜ ਜਾਂਦੇ ਆ ਪੰਜਾਬ ਦੇ ਵਿੱਚ, ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਜੇ ਗੱਲ ਕਰੀਏ ਗੈਂਗਸਟਰਾਂ ਨੂੰ ਲੈ ਕੇ, ਜਿਵੇਂ ਹੁਣ ਤੁਸੀਂ ਕੱਲ੍ਹ ਦੀ ਖਬਰ ਵੀ ਸੁਣੀ ਆ, ਦਰਬਾਰ ਸਾਹਿਬ ਨੂੰ ਧਮਕੀਆਂ ਆ ਰਹੀਆਂ ਬੰਬ ਧਮਾਕੇ ਨਾਲ ਆਉਂਦੀ। ਇਹ ਇੱਥੇ ਜ਼ੋਰ ਕਿਉਂ ਨਹੀਂ ਲਾਉਂਦੀ ਪੰਜਾਬ ਪੁਲਿਸ, ਸਰਕਾਰ ਇੱਥੇ ਜ਼ੋਰ ਕਿਉਂ ਨਹੀਂ ਲਾਉਂਦੀ ਵੀ ਕੌਣ ਧਮਕੀ ਦੇਣ ਵਾਲਾ ਤੇ ਕਿੱਥੋਂ ਇਹ ਈਮੇਲ ਆ ਰਹੀ ਆ? ਪੰਜ ਈਮੇਲ ਆਈਆਂ, ਪਹਿਲਾਂ ਇੱਕ, ਫਿਰ ਦੋ, ਹੁਣ ਇਕੱਠੀਆਂ ਪੰਜ ਈਮੇਲਾਂ ਆ ਗਈਆਂ। ਤਾਂ ਇਹ ਦੱਸੋ ਵੀ ਧਮਕੀ ਦੇਣ ਵਾਲਾ ਕੌਣ ਆ? ਧਾਰਮਿਕ ਜਗ੍ਹਾ ਨੂੰ ਇਹ ਟਾਰਗੇਟ ਕਰਨਾ ਚਾਹੁੰਦੇ ਆ, ਜਿੱਥੇ ਕਿ ਲੋਕ ਮੱਥਾ ਟੇਕਣ ਆਉਂਦੇ ਆ ਤੇ ਆਪਣੀਆਂ ਭੁੱਲਾਂ ਬਖਸ਼ਾਉਂਦੇ ਆ, ਤੇ ਇਹ ਗੁਰੂ ਸਾਹਿਬ ਦੀ ਹਜ਼ੂਰੀਆਂ ਦੇ ਵਿੱਚ ਇਹ ਬੰਬ ਡੇਗਣ ਦੀ ਗੱਲ ਕਰਦੇ ਆ। ਤੇ ਇਹ ਇੱਥੇ ਜ਼ੋਰ ਲਾਉਣਾ ਚਾਹੀਦਾ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ। ਮਾਮਲੇ ਬਹੁਤ ਪਏ ਆ ਜਿਹੜੇ ਵੱਡੇ ਵੱਡੇ, ਜਿੱਥੇ ਇਹਨਾਂ ਨੇ ਆਪਣੇ ਕੰਮ ਇਹਨਾਂ ਦੇ ਕਰਨੇ ਬਣਦੇ ਆ, ਪਰ ਲੇਕਿਨ ਨਹੀਂ, ਇਹ ਤਾਂ ਹੋਰ ਹੀ ਪਾਸੇ ਤੁਰ ਪਏ। ਜਿਵੇਂ ਗੱਲ ਕਰੀਏ ਕਰਨ ਮਾਮਲੇ ਦੇ ਵਿੱਚ, ਇਸ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜਾ ਐਸਐਸਪੀ ਨਾਨਕ ਸਿੰਘ ਆ, ਉਹਨੇ ਵੀ ਕੋਈ ਆਪਣੇ ਬੰਨਿਓ ਇਹਦੇ ਵਿੱਚ ਇਨਕੁਆਇਰੀ ਨਹੀਂ ਕਰਵਾਈ, ਕਿਉਂਕਿ ਮੇਨ ਮਾਸਟਰਮਾਈਂਡ ਸੀ। ਉਹਨੇ ਵੀ ਕੋਈ ਪੰਜਾਬ ਪੁਲਿਸ, ਤੁਸੀਂ ਇਹ ਦੱਸੋ, ਜਦੋਂ ਕਿਤੇ ਕੋਈ ਪੰਜਾਬ ਪੁਲਿਸ ਦੇ ਕੋਈ ਘਟਨਾ ਵਾਪਰਦੀ ਆ, ਉਦੋਂ ਇਹ ਗ੍ਰਿਫਤਾਰ ਪਟਕ ਦੇਣੇ ਕਰ ਲੈਂਦੇ। ਤੇ ਪਰ ਹੁਣ ਹੁਣ ਮਾਮਲਾ ਇਹ ਸੀਗਾ ਵੀ ਇਹ ਪੁਲਿਸ ਅਫਸਰ ਆ, ਇਹ ਹੁਣ ਸੀਐਮ ਭਗਵੰਤ ਮਾਨ ਜੀ ਇਹਨਾਂ ਤੇ ਐਕਸ਼ਨ ਲੈਂਦਾ ਤਾਂ ਫਿਰ ਨਾਲ ਫਿਰ ਹੋਰ ਖੁਲਾਸੇ ਹੋਣਗੇ, ਕਿਉਂਕਿ ਵੱਡੇ ਵੱਡੇ ਪਤਾ ਨਹੀਂ ਹੋਰ ਕਿੰਨੇ ਕੁ ਮਾਮਲੇ ਸਾਹਮਣੇ ਆ ਜਾਣਗੇ। ਫਿਰ ਇਹਨਾਂ ਨੇ ਆਪਣੀ ਪੰਜਾਬ ਪੁਲਿਸ ਦੇ ਇੱਕ ਆਪਣੇ ਬੰਨਿਓ ਇੱਕ ਕਹਿਣ ਦਾ ਮਤਲਬ ਢਿੱਲ ਬਖਸ਼ੀ ਹੈ। ਢਿੱਲ ਕਹਿਣ ਦਾ ਮਤਲਬ ਵੀ ਢਿੱਲ ਹੀ ਹੋਰ ਹੋਰ ਕੀ ਹੈ ਫਿਰ। ਜੇ ਦੱਸੀਏ ਹੁਣ ਇਹ ਮਾਮਲੇ ਨੂੰ ਸਾਢੇ ਤਿੰਨ ਮਹੀਨੇ ਕਰੀਬ ਹੋ ਗਿਆ, ਤੇ ਪਰ ਜਿਹੜੀ ਕਰਨਲ ਦੀ ਪਤਨੀ ਕੱਲ੍ਹ ਤੁਸੀਂ ਦੇਖਿਆ ਹੀ ਆ ਬਈ ਰੋ ਰੋ ਕੇ ਕਹਿ ਰਹੀ ਆ ਵੀ ਸਾਨੂੰ ਅਸੀਂ ਕੋਰਟ ਦੇ ਵਿੱਚ ਇਹ ਵੀਡੀਓ ਰੱਖ ਦਿੱਤੀਆਂ ਗਈਆਂ, ਸਬੂਤ ਸਾਹਮਣੇ ਆ ਸਾਹਮਣੇ ਆ ਗਏ ਲੋਕਾਂ ਦੇ, ਵੀਡੀਓ ਕੈਮਰੇ ਸਾਹਮਣੇ ਵੀ ਆ ਗਈਆਂ। ਜੇ ਗੱਲ ਕਰੀਏ ਮੀਡੀਆ ਵਿੱਚ ਤਾਂ ਆ ਹੀ ਗਈਆਂ, ਕੋਰਟ ਦੇ ਵਿੱਚ ਸਬੂਤ ਰੱਖ ਦਿੱਤੇ ਗਏ, ਪਰ ਫਿਰ ਵੀ ਇਹ ਮਾਮਲੇ ਨਹੀਂ ਸੁਲਟੇ। ਸੀਐਮ ਭਗਵੰਤ ਮਾਨ ਇੱਕ ਚਲਾਕੀ ਖੇਡ ਜਾਂਦਾ ਇਸ ਪਰਿਵਾਰ ਨਾਲ, ਕਹਿ ਕੇ ਸਮਾਂ ਬਾਰਾਂ ਵਜੇ ਦਾ ਰੱਖ ਕੇ, ਪਰ ਇਹ ਵਾਅਦੇ ਤੋਂ ਮੁੱਕਰ ਜਾਂਦਾ। ਉਹਦੇ ਸਿਰ 'ਤੇ ਹੱਥ ਰੱਖ ਕੇ ਜੋ ਕਰਨਲ ਦੀ ਪਤਨੀ ਆ, ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਨੂੰ ਇਨਸਾਫ ਦਿਵਾਵਾਂਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਇਹ ਪੰਜਾਬ ਪੁਲਿਸ ਵਾਲਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ। ਪਰ ਹੁੰਦਾ ਕੀ ਆ, ਉੱਥੋਂ ਸੀਐਮ ਭਗਵੰਤ ਮਾਨ ਜੋ ਇਹ ਨਿਕਲ ਜਾਂਦੇ ਆ, ਕਹਿਣ ਦਾ ਮਤਲਬ ਐਂ ਕਹਿ ਕੇ। ਤੇ ਪਰ ਨਹੀਂ, ਉਦੋਂ ਬਾਅਦ ਇਹ ਜਿਹੜੇ ਇਹਨਾਂ ਦੇ ਜਿੰਨੇ ਵੀ ਇਹ ਲੋਕਾਂ ਨਾਲ ਵਾਅਦੇ ਕਰਦੇ, ਇਹ ਸਾਰੇ ਝੂਠੇ ਹੁੰਦੇ ਆ। ਤੇ ਕਰਨਲ ਨਾਲ ਵੀ ਇਹੀ ਲੋਟ ਹੋਇਆ, ਜਿਹੜਾ ਕਿ ਹੁਣ ਇਹ ਪੰਜਾਬ ਪੁਲਿਸ ਦਾ ਇੱਕ ਸਾਥ ਦਿੱਤਾ ਸੀਐਮ ਦੁਆਰਾ, ਕਿਉਂਕਿ ਜਿਹੜੀ ਘਟਨਾ ਵਾਪਰਦੀ ਹੈ, ਜੇ ਕੋਈ ਹੁਣ ਕਰਨਲ ਮਾਮਲਾ, ਇੱਕ ਕਰਨਲ ਅਫਸਰ ਬਹੁਤ ਵੱਡਾ ਅਹੁਦਾ ਹੁੰਦਾ ਪੰਜਾਬ ਪੁਲਿਸ ਤੋਂ ਤਾਂ, ਤੇ ਜਦੋਂ ਕਰਨਲ ਨਾਲ ਹੋ ਸਕਦੀ ਹੈ, ਆਮ ਬੰਦੇ ਨੂੰ ਤਾਂ ਕੁਝ ਵੀ ਕਰ ਸਕਦੀ ਹੈ ਪੰਜਾਬ ਪੁਲਿਸ। ਇਸ ਕਰਕੇ ਬਈ ਇਹ ਮਾਮਲੇ ਦੀ ਜਿਹੜੀ ਹੁਣ ਦੀ ਅਪਡੇਟ ਸੀ, ਇਹ ਨਾਲ ਸਾਂਝੀ ਜ਼ਰੂਰ ਨਹੀਂ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।